ਦੱਸੋ, ਕੈਪਟਨ ਨੇ ਤਾਂ ਜਮੀ ਨਹੀਂ ਬੇੜੇ ਬੈਠਾ, ਇਹਨੇ ਕੁਝ ਕਰਿਆ ਚ ਫਿਰ ਦੁਗਲੇ ਬੰਦੇ ਰਲਦੇ ਆ ਜੀ, ਦੁਗਲੇ ਰਲਦੇ ਆ, ਜਿਹੜੇ ਸਹੀ ਆ ਉਹ ਤਾਂ ਨਹੀਂ ਰਲਦੇਗੇ।
ਦੇਊਗਾ ਜੀ ਦੇਊਗਾ, ਇੰਨੀ ਕਹਾਣਾ ਹੁਣ ਆਪਣਾ ਘਰ ਦੀ ਕਬੀਲਦਾਰੀ ਨਹੀਂ ਲੋਟ ਆਉਂਦੀ। ਇਹ ਤਾਂ ਬਹੁਤ ਵੱਡਾ ਜਗਾੜ ਹੈ ਪੰਜਾਬ।
ਭਗਵੰਤ ਮਾਨ ਦਾ ਹੀ ਐਤਕੀ ਦਾ ਕੰਮ, ਐਤਕੀ ਜਿੱਤਿਆ ਉਹ। ਭਗਵੰਤ ਮਾਨ ਨੇ ਬਹੁਤ ਕੰਮ ਕਰਿਆ, ਲਾਈਟ ਲੂਟ ਬਹੁਤ ਆਈ ਹੈ।
ਕੋਈ ਮੁੰਡਾ ਹੈ ਨਹੀਂ, ਮੁੰਡਾ ਬੇਕਾਰ ਹੈ ਜਮੀ ਇਹਦਾ। ਡੱਕਿਆ ਪਤਾ ਨਹੀਂ ਕਾਹਦਾ ਹੁੰਦਾ ਸੀ, ਸਮਝ ਹੀ ਨਹੀਂ ਆਉਂਦੀ।
ਚੰਨੀ ਨੇ ਵੀ ਬਹੁਤ ਵਾਅਦੇ ਕਰੇ ਸੀ, ਮੈਂ ਐ ਕਰ ਦੂੰ, ਵਾਹ ਕਰ ਦੂੰ, ਤੇ ਇਹ ਥੋੜੇ ਘਣੇ ਹੀ ਕਰੇ ਹੋਣਗੇ ਕਿ ਉਹ ਵੀ ਬੱਕਰੀਆਂ ਚਾਰਨ ਭੇਜ ਜਾ ਕਰੇ ਕਿਤੇ ਗਾਈਆਂ।
ਉਹ ਮਨਪ੍ਰੀਤ ਬਾਦਲ ਆ ਜਿਹੜਾ ਇਹਦਾ ਭਤੀਜਾ ਬਾਦਲ ਦਾ, ਇਹ ਇਹਨਾਂ ਨੇ ਦੇਖੋ ਤੋਂ ਜ਼ਮੀਨ ਦੇਤੀ ਉਹਨੂੰ। ਇਹ ਸਿਮਰਤ ਕੌਰ ਜਿੱਤ ਗਈ, ਉਹਨਾਂ ਨਾਲ ਸਮਝੌਤਾ ਕਰਕੇ ਆਪ ਤੇ ਪਾਰਟੀ ਬਣਾ ਲਈ ਸੀ ਤਾਂ ਚਾਤਾ ਇਹ ਨੂੰ ਆਪਦੇ ਨੂੰ ਤੇ ਉਹਨੂੰ ਨਿੰਦਣ ਤੇ ਵੀ ਹੈਗੇ ਨੇ ਭਗਵੰਤ ਮਾਨ ਨੂੰ ਲੋਕ ਵਾਧੂ ਵਾਧੂ ਨਿੰਦਣ ਤੇ ਹੈ।
ਨਿੰਦਣ ਵਾਲਿਆਂ ਨਾਲ।
ਸਾਡੇ ਜੀ ਟੀਕਾ ਲੱਗਿਆ ਹੋਇਆ ਹੈਗਾ ਸੱਤਰ ਸਾਲਾਂ ਦਾ।
ਅੱਛਾ।
ਜਿਹੜਾ ਸੱਤਰ ਸਾਲਾਂ ਦਾ ਟੀਕਾ ਹੁਣ ਲੋਟ ਆਇਆ ਭਗਵੰਤ ਮਾਨ ਨੇ ਸਾਨੂੰ।
ਆ ਬੱਸਾਂ ਵਾਲਾ ਫਰੀ ਬਹੁਤ ਕਰਿਆ ਗਲਤ ਬ- ਬੁੜੀਆਂ ਦਾ ਜੀ। ਇਹ ਭਗਵੰਤ ਮਾਨ ਨੇ ਬਹੁਤ ਗਲਤ ਕਰੀ ਗੱਲ ਆ।
ਨੇ ਵੀ ਆਧਾਰ ਕਾਰਡ ਰੱਖਦੀ ਹੈ ਜੀ ਜੇਬ 'ਚ, ਬਸ ਫੜਾ ਆਉਂਦੀ ਹੈ।
ਇਹ ਬਾਲੇ ਸੱਟ ਕਰ ਰਹੇ ਆ, ਸਾਡੀ ਰੋਟੀ ਨਹੀਂ ਪਕਾਉਂਦੀਆਂ ਤਾਂ ਮਾਨਸੇ ਹੀ ਰਹਿੰਦੀਆਂ ਨੇ ਬੱਸਾਂ ਤੇ, ਹਾਂ।
ਬੱਸਾਂ ਤੇ।
ਵਾਜਪਾਈ ਉਦੋਂ ਕੰਮ ਬਹੁਤ ਵਧੀਆ ਹੁੰਦੇ ਸੀ, ਪੰਜਾਬ ਨੂੰ ਦੋ ਰੁਪਏ ਤੇਲ ਵੀ ਸਸਤਾ ਸੀਗਾ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਵੀ ਲੋਕਾਂ ਦੀਆਂ ਮੰਗਾਂ ਕੀ ਨੇ, ਮੁੱਦੇ ਕੀ ਨੇ, ਕਿਹੜੀ ਪਾਰਟੀ ਨੂੰ ਚੰਗਾ ਦੱਸਦੇ ਤੇ ਕਿਹੜੀ ਨੂੰ ਕਹਿੰਦੇ ਆ ਮਾੜਾ, ਤੇ ਮਾੜਾ ਕਿਉਂ ਕਹਿੰਦੇ ਨੇ, ਕਿਉਂਕਿ ਸਰਕਾਰਾਂ ਸਾਰੀਆਂ ਦਾਅਵੇ ਕਰ ਰਹੀਆਂ ਵੀ ਅਸੀਂ ਪੰਜਾਬ ਦਾ ਭਲਾ ਕਰਨਾ ਹੈ, ਪਰ ਲੋਕ ਕੀ ਚਾਹੁੰਦੇ ਨੇ, ਲੋਕਾਂ ਦਾ ਭਲਾ ਕਾਹਦੇ ਚ ਆ, ਉਹ ਸਾਰਾ ਜਾਣ ਜਾਣਨ ਦੇ ਲਈ ਲੋਕਾਂ ਦੇ ਵਿੱਚ ਜਾਣਾ ਜ਼ਰੂਰੀ ਹੈ। ਤੇ ਅੱਜ ਮਾਨਸਾ ਦੇ ਪਿੰਡ ਖਿੱਲਣ ਪਹੁੰਚੇ ਆ, ਇੱਥੇ ਬਜ਼ੁਰਗ ਬੈਠੇ ਨੇ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਮਾਂ ਲੈਣਾ ਪੈਂਦਾ ਹੈ, ਸਮਾਂ ਹਰ ਇੱਕ ਬੰਦੇ ਕੋਲੇ ਲਿਮਟਿਡ ਜਿਹਾ ਹੀ ਹੈ, ਬਹੁਤ ਘੱਟ ਸਮਾਂ ਹੁੰਦਾ। ਅ, ਬਜ਼ੁਰਗੋ ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਜੀ ਅ, ਪਹਿਲਾਂ ਤਾਂ ਸਵਾਲ ਇਹੀ ਹੈ ਵੀ ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ, ਪ੍ਰਚਾਰ ਚੱਲ ਪਿਆ?
ਠੀਕ ਹੈ ਜੀ, ਸਮਝ ਜੀ ਨਹੀਂ ਆਉਂਦੀ ਜੀ ਕੋਈ ਗੱਲ ਹੈ ਸਾਡੇ ਚ।
ਅੱਛਾ।
ਹਾਂ, ਸਾਰੇ ਇਹ ਆਪ ਚ ਰਲ ਜਾਂਦੇ ਨੇ।
ਅੱਛਾ।
ਤੇ ਆਪਦੀ ਮਰਜ਼ੀ ਕਰਦੇ ਨੇ ਮਗਰੋਂ ਜਿੱਤ ਕੇ, ਤੇ ਸਾਨੂੰ ਤਾਂ ਪੁੱਛਣੇ ਹੀ ਹਟ ਜਾਂਦੇ ਨੇ ਇਹ ਵੀ ਕਿ ਕੌਣ ਆ ਤੂੰ, ਕੌਣ ਆ।
ਹੂੰ ਹੁਣ ਤੱਕ ਬਜ਼ੁਰਗੋ ਵੋਟਾਂ ਪਾਈਆਂ ਇੰਨੇ ਵਾਰ ਤੁਸੀਂ, ਹੁਣ ਤੱਕ ਕਿਹੜੀ ਸਰਕਾਰ ਦਾ ਕੰਮ ਵਧੀਆ ਲੱਗਿਆ ਤੁਹਾਨੂੰ?
ਸਰਕਾਰ ਦਾ ਤਾਂ ਜੀ ਹੁਣ
ਭਗਵੰਤ ਮਾਨ ਹੀ ਕਹਾਂਗੇ।
ਮੈਨੂੰ ਭਗਵੰਤ ਮਾਨ ਦਾ ਹੀ ਐਤਕੀ ਦਾ ਕੰਮ, ਐਤਕੀ ਜਿੱਤਿਆ ਉਹ। ਭਗਵੰਤ ਮਾਨ ਨੇ ਬਹੁਤ ਕੰਮ ਕਰਿਆ, ਲਾਈਟ ਲੂਟ ਬਹੁਤ ਆਈ ਹੈ ਤੇ ਪਾਣੀ ਪੂਣੀ ਵਗਿਆ ਨਹਿਰ ਦਾ, ਸਾਰੇ ਕੰਮ ਹੀ ਕਰਿਆ ਨੇ ਵਧੀਆ।
ਹੂੰ ਅੱਛਾ ਬਾਜੀ, ਕਿਵੇਂ ਦੇਖਦੇ ਹੋ, ਚੋਣਾਂ ਆ ਗਈਆਂ?
ਅਸੀਂ ਤਾਂ ਜੀ ਭਗਵੰਤ ਮਾਨ ਨੂੰ ਕਹਾਂਗੇ, ਛੱਤੀ ਛੱਤੀ ਘੰਟੇ ਆਉਂਦੀ ਹੈ ਲਾਈਟ ਤੇ ਬਹੁਤ ਵਧੀਆ ਚੱਲੀ ਜਾਂਦਾ ਜੀ, ਕੰਮ ਕਰੀ ਜਾਂਦਾ ਜੀ।
ਹੂੰ ਅੱਛਾ।
ਹਾਂ, ਘਰਾਂ ਵਾਲੀਆਂ ਆਪਣੇ ਫਰੀਆਂ ਹੋ ਰਹੀ ਹੈ ਜੀ, ਤੇ ਜਿਹੜਾ ਕੋਈ ਹੋਰ ਕੰਮ ਹੈ ਆਪਣੇ ਉਹ ਵੀ ਹੋਈ ਜਾਂਦੇ ਆ ਜੀ।
ਹੂੰ ਅੱਛਾ, ਬਾਦਲ ਸਾਹਿਬ ਕਹਿੰਦੇ ਵੀ ਪੰਜਾਬ ਤਾਂ ਲੁੱਟ ਲਿਆ ਕਿ ਇਹਨੇ ਭਗਵੰਤ ਮਾਨ ਨੇ, ਫਿਰ ਕਿਵੇਂ ਦੇਖਦੇ ਹੋ?
ਉਹ ਤਾਂ ਐਵੇਂ ਹੀ ਕਹੀ ਜਾਂਦੇ ਜੀ, ਆਪ ਚ ਬਣਦੀ ਤਣਦੀ ਨਹੀਂ ਉਹਨਾਂ ਦੀ, ਤੇ ਉਹ ਕੁਛ ਕਹੀ ਜਾਵੇ, ਚਾਹੇ ਕਾਂਗਰਸ ਵਾਲੇ ਕੁਛ ਕਹੀ ਜਾਣ, ਆ ਭਾਜਪਾ ਜਾਂ ਕੋਈ ਹੋਰ ਕੋਈ ਵੀ ਕਹੀ ਜਾਵੇ, ਸਾਡੇ ਭਾਦੀ ਭਗਵੰਤ ਮਾਨ ਠੀਕ ਚੱਲ ਰਿਹਾ ਜੀ।
ਹੂੰ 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 ਅੱਛਾ ਅੱਛਾ, ਭਗਵੰਤ ਮਾਨ ਦਾ ਕੰਮ ਠੀਕ ਗਿਣਦੇ ਹੋ?
ਹਾਂ ਜੀ, ਅਸੀਂ ਤਾਂ ਇਸ ਨੂੰ ਠੀਕ।
ਫਿਰ ਅਕਾਲੀਆਂ ਦਾ ਕੰਮ ਵਧੀਆ ਨੀ ਲੱਗਿਆ ਪਹਿਲਾਂ?
ਅਕਾਲੀਆਂ ਨੇ ਕਰਿਆ ਸੀਗਾ ਜੀ ਪਹਿਲਾਂ ਲਾਇਆ ਜਿਵੇਂ ਮੋਟਰਾਂ, ਉਦੋਂ ਠੀਕ ਸੀਗਾ ਵੱਡਾ ਬਾਦਲ, ਤੇ ਜਦੋਂ ਉਹਦਾ ਮੁੰਡਾ ਜੀ ਆ ਗਿਆ, ਉੱਥੇ ਥੋੜਾ ਜਿਹਾ ਫਰਕ ਪੈ ਗਿਆ ਜੀ ਆ ਕੇ।
ਕਿਉਂ ਫਰਕ ਪੈ ਗਿਆ?
ਉੱਥੇ ਪਤਾ ਨਹੀਂ ਤਾਂ ਕੋਈ ਉਹਦੀ ਬੋਲੀ 'ਚ ਫਰਕ ਹੈ, ਚਾਹੇ ਕਮੀ ਲਾ ਲਓ ਜੀ।
ਹੂੰ
ਹਾਂ, ਸਾਨੂੰ ਇਹ ਤੋਂ ਗਾਹਾਂ ਬੇਫਿੱਟ ਹੋ ਗਿਆ।
ਵੀ ਔਖਾ ਬੋਲਦਾ।
ਹਾਂ ਜੀ, ਉਹਨੂੰ ਬੋਲਣ ਦਾ ਲਾ ਲਓ ਤਰੀਕਾ ਕੋਈ ਆਪਦੇ 'ਚ ਕਿਵੇਂ ਮਰਜ਼ੀ ਲਾ ਲਓ।
ਅੱਛਾ
ਹਾਂ ਜੀ, ਕਮੀ ਲਾ ਲਓ ਜੀ, ਉਹ ਆਪਾਂ ਕਹਿ ਨਹੀਂ ਸਕਦੇ ਵੀ ਕਿਵੇਂ ਮਰਜ਼ੀ ਲਾ ਲਓ।
ਹੈ ਜੀ,
ਕਹੀ ਦੇ ਯਾਰ ਆਪਾਂ ਨੇ ਕੀ
ਕਿਵੇਂ ਜੀ?
ਨਹੀਂ, ਫੀਮ ਫੀਮ ਖਾਣਾ ਆਪਾਂ ਨਹੀਂ ਕਹਿੰਦੇ।
ਅੱਛਾ, ਕਾਂਗਰਸ ਦੀ ਗੱਲ ਕਰਦੇ ਆ, ਕੈਪਟਨ ਸਾਹਿਬ ਰਹੇ, ਚੰਨੀ ਆਇਆ, ਉਸ ਤੋਂ ਬਾਅਦ ਕਿਵੇਂ ਦੇਖਦੇ ਹੋ ਕਾਂਗਰਸ ਦੇ ਕੰਮ, ਕਿਵੇਂ ਦੇਖਦੇ ਹੋ?
ਦੇਖੋ ਜੀ, ਚੰਨੀ ਨੇ ਵੀ ਬਹੁਤ ਵਾਅਦੇ ਕਰੇ ਸੀ, ਮੈਂ ਐਂ ਕਰ ਦੂੰ, ਵਾਹ ਕਰ ਦੂੰ, ਤੇ ਥੋੜੇ ਘਣੇ ਹੀ ਕਰੇ ਹੋਣਗੇ ਕਿ ਉਹ ਵੀ ਬੱਕਰੀਆਂ ਚਾਰਨ ਭੇਜ ਜਾ ਕਰੇ, ਕਿਤੇ ਗਾਈਆਂ ਕਹਿ ਦਿਆ ਕਰੇ ਜੀ ਮੈਂ ਐਂ ਕਰੂੰ ਮੈਂ ਤੇ ਹਾਂ ਕਿਤੇ ਕੁਛ ਕਹਿ ਦਿਆ ਕਰੇ ਤੇ ਕੁਛ ਕੋਈ ਪੂਰਨਾ ਉਹਨੇ ਵੀ ਸ਼ੇਰ ਨੇ ਕੋਈ ਇੱਕ ਕੰਮ ਨਾ ਕਰਾਈ ਜੀ ਸਾਡੇ ਹੱਕ ਦਾ।
ਹੂੰ ਅੱਛਾ
ਹਾਂ ਜੀ, ਕੋਈ ਸਾਨੂੰ ਐ ਨਹੀਂ ਹੈਗਾ ਵੀ ਜਿਵੇਂ ਇਹਨੇ ਭਗਵੰਤ ਮਾਨ ਨੇ ਦਿਖਾਤਾ ਨਾ ਛੱਤੀ ਘੰਟੇ ਲਾਈਟ ਤੇ ਪਿੰਡਾਂ ਵਾਲੀਆਂ ਫਰੀ, ਜਾਂ ਜਿਹੜੇ ਹਜ਼ਾਰ ਹਜ਼ਾਰ ਰੁਪਿਆ ਬੁੜੀਆਂ ਨੂੰ ਵੀ ਦੇਊਗਾ, ਕਹਿੰਦਾ ਮਾੜਾ ਜਿਹਾ ਅੱਗੇ ਆਉਣ ਨੇ।
ਅੱਛਾ, ਵਿਰੋਧੀ ਕਹਿੰਦੇ ਵੀ ਬੁੜੀਆਂ ਨੂੰ ਤਾਂ ਦਿੱਤਾ ਨਹੀਂ ਹਜ਼ਾਰ।
ਦੇਊਗਾ ਜੀ ਦੇਊਗਾ, ਇੰਨੀ ਕਹਾਣਾ ਹੁਣ ਆਪਣਾ ਘਰ ਦੀ ਕਬੀਲਦਾਰੀ ਨਹੀਂ ਲੋਟ ਆਉਂਦੀ।
ਹੂੰ
ਇਹ ਤਾਂ ਬਹੁਤ ਵੱਡਾ ਜੁਗਾੜ ਹੈ ਪੰਜਾਬ ਤੇ ਇਹ ਕਹਿੰਦਾ ਵੀ ਮੈਂ ਸਭ ਕੁਝ ਆਊਗਾ ਤੁਹਾਡੇ ਕੋਲੇ ਆਊਗਾ।
ਹੂੰ ਅੱਛਾ, ਪੰਜਾਬ ਬਣ ਜੂ ਸੋਨੇ ਦੀ ਚਿੜੀ ਪਹਿਲਾਂ ਵਾਂਗੂ?
ਇਹ ਦੇਖੋ ਜੀ, ਦੁਨੀਆ ਹੈ ਵਿੱਚ ਨਿੰਦਣ ਵਾਲੇ ਵਾਧੂ ਹੈ ਤੇ ਸਰਾਹੁਣ ਵਾਲੇ ਮੇਰੇ ਵਾਗੇ ਬਥੇਰੇ ਨੇ।
ਹੂੰ ਹੂੰ
ਸਾਰਾ ਕੁਝ ਆਊਗਾ ਹੌਲੀ ਹੌਲੀ, ਐ ਨਹੀਂ ਹੈਗਾ ਸਮਾਂ ਲੱਗੂਗਾ ਜੀ, ਹੁਣ ਇੱਕੋ ਦਮ ਤਾਂ ਨਹੀਂ ਹੁੰਦਾ ਕੰਮ।
ਹੂੰ ਵੀ ਸਮਾਂ ਲੱਗੂਗਾ। ਅੱਛਾ ਅੱਛਾ, ਬਜ਼ੁਰਗੋ ਕਿਵੇਂ ਦੇਖਦੇ ਹੋ ਤੁਸੀਂ ਫਿਰ
ਹਾਂ ਜੀ,
ਕਿਵੇਂ ਜੀ?
ਚੋਣਾਂ ਨੂੰ, ਕਿਵੇਂ ਦੇਖਦੇ ਹੋ ਚੋਣਾਂ ਆ ਗਈਆਂ?
ਮੈਂ ਤਾਂ ਇਹੀ ਕਹਿੰਦੇ ਜੀ ਵੀ ਭਗਵੰਤ ਮਾਨ ਬਹੁਤ ਵਧੀਆ ਕੰਮ ਕਰ ਰਿਹਾ ਹੈ।
ਹੂੰ ਅੱਛਾ
ਮੇਰੇ ਸਹੁਰਿਆਂ ਦਾ ਮੈਂ ਵਿਆਹ ਵੀ ਉੱਥੇ ਆ।
ਅੱਛਾ, ਤੇ ਸਹੁਰਿਆਂ ਕਰਕੇ ਤਾਂ ਨਹੀਂ?
ਹਾਂ, ਸਤੌਜ ਹੀ ਵਿਆਹ ਹੋਇਆ। ਪਹਿਲਾਂ ਨਹੀਂ ਮੈਂ ਉਹਨੂੰ ਵੋਟ ਪਾਉਂਦਾ ਸੀ ਜਮਾ।
ਹੈ ਹੈ ਜੀ।
ਮੈਂ ਪਹਿਲਾਂ ਨਿੰਦਿਆ ਕਰਦਾ ਹੁੰਦਾ ਇਹਦੀ, ਭਗਵੰਤ ਮਾਨ ਦੀ, ਵੀ ਉਹੀ ਨਕਲਾਂ ਆਈਆਂ ਜਾਂ ਟੇਲਰ ਜੇ ਛੱਡੀਆਂ ਦਾ ਬੰਦਾ।
ਅੱਛਾ। ਹੂੰ ਹੂੰ ਹੂੰ
ਐਤਕੀ ਦਿਖਾਇਆ ਜਦੋਂ ਸਾਰੀਆਂ ਹੀ ਸੀਟਾਂ ਲੈ ਗਏ, ਇੱਕ ਵੀ ਸੀਟ ਨਹੀਂ ਛੱਡੀ, ਸਾਰਿਆਂ ਦੀਆਂ ਸਾਰੀਆਂ ਬਾਨਵੇਂ।
ਅੱਛਾ, ਸਹੁਰੇ ਵਾਲੇ ਦੀ ਤਾਂ ਹਮਾਇਤ ਕਰਦੇ ਹੋ ਤੁਸੀਂ, ਪਹਿਲਾਂ ਕਹਿੰਦੇ ਵੀ ਮੈਂ ਤਾਂ ਚੌੜ ਕਰਦਾ।
ਨਹੀਂ, ਪਹਿਲਾਂ ਫਿਰ ਤੁਹਾਨੂੰ ਦੱਸਦਾ ਵੀ ਐਤਕੀ ਐਤਕੀ ਮੈਂ ਵੋਟ ਪਾਈ ਐ, ਸਹੁੰ ਕਾ ਇੱਕ ਹੀ ਕਹਿਣਾ ਵੀ ਪਹਿਲਾਂ ਨਹੀਂ ਮੈਂ ਪਾਉਂਦਾ ਸੀ, ਵੀ ਲੋਕ ਮੈਨੂੰ ਬਥੇਰਾ ਕਹਿੰਦੇ ਤੇਰੇ ਸਹੁਰਿਆਂ ਦਾ ਇਹ ਐ ਆ।
ਹੂੰ ਹੂੰ
ਮੈਂ ਸਮਾਂ ਇਹਨੂੰ ਨੇ- ਕਹਿੰਦਾ ਯਾਰ ਮੇਰੇ ਪਸੰਦ ਨਹੀਂ, ਵੀ ਉਹ ਉਹ ਕਰੀ ਜਾਂਦਾ, ਟ੍ਰੇਲਰ 'ਚ ਸਿੱਟੀ ਜਾਂਦਾ ਵਾਲੇ।
ਅੱਛਾ
ਤੇ ਐਤਕੀ ਸਮਝ ਲਾ ਸਫਾਈ ਕਰਤਾ ਸਾਰੀ, ਤੇ ਘਰਾਂ ਵਾਲੀ ਇਹਨੇ ਲਾਈਟ ਫੁੱਲ ਦੇ ਰੱਖੀ ਐ, ਬਿੱਲ ਕਿਸੇ ਨੂੰ ਆਉਂਦਾ ਨਹੀਂ, ਸਾਰੀਆਂ ਹੀ ਯੂਨਿਟਾਂ।
ਅੱਛਾ, ਅਕਾਲੀ ਦਲ ਤੇ ਕਾਂਗਰਸ ਦਾ ਕੰਮ ਕਿਵੇਂ ਲੱਗਦਾ?
ਰਾਜਾ ਆਇਆ ਤੀ ਜੀ ਇੱਥੇ, ਮੈਂ ਵੀ ਗਿਆ ਤੀ, ਪੰਜ ਜ਼ਿਲ੍ਹਿਆਂ ਦੀ ਪੁਲਿਸ ਸੱਦੀ, ਪੰਜ ਜ਼ਿਲ੍ਹੇ ਇਕੱਠੇ ਕਰ ਲਏ।
ਹੂੰ ਹੂੰ ਅੱਛਾ
ਕਹਿੰਦਾ ਮੈਂ ਲਿਮਟਾਂ ਮਾਫ ਕਰ ਦੂੰਗਾ ਪੰਜ ਕਿੱਲੇ ਵਾਲਿਆਂ ਦੀਆਂ, ਪੰਜ ਐਂਕੜ ਵਾਲੇ ਪੰਜ ਕਿੱਲੇ ਲਾ ਲਓ ਜਾਂ ਪੰਜ ਐਂਕੜ ਕਹਿੰਦੇ ਹਾਂ। ਤੇ ਕਿਸੇ ਦਾ ਜੀ ਢਾਈ ਦੋ ਕਿੱਲੇ ਵਾਲੇ ਦਾ ਕਰਿਆ ਹੋਊ, ਇਹ ਮ- ਕਰਜ਼ਾ ਮਾਫ ਕਰਿਆ ਹੋਇਆ। ਹੁਣ ਹੁਣ ਭੱਜ ਗਿਆ ਬਸ ਉਰੋਂ, ਮੋਦੀ ਨਾਲ ਜਾ ਰਲਿਆ, ਕਿਸੇ ਦਾ ਮੇਰਾ ਮਾਫ ਨਹੀਂ ਕਰਿਆ ਜੀ।
ਹੂੰ
ਮੈਂ ਤਾਂ ਨਾ ਮਾਫ ਨਹੀਂ ਕਰਿਆ ਜੀ, ਐਵੇਂ ਕਹੀਏ।
ਅੱਛਾ, ਕਰਿਆ ਨਹੀਂ। ਤੇ ਅਕਾਲੀ
ਕਾਲੀਆਂ ਨੇ ਤਾਂ ਜਿੰਨਾ ਚਿਰ ਕਾ ਵੱਡਾ ਬਾਦਲ ਰਿਹਾ, ਮੋਟਰਾਂ ਮੋਟਰਾਂ ਵਧੀਆ ਲਾ ਗਿਆ, ਤੇ ਇਹਨੇ ਵੀ ਕੋਈ ਮੁੰਡਾ ਹੈ ਨਹੀਂ, ਮੁੰਡਾ ਬੇਕਾਰ ਆ ਜਮੀ ਇਹਦਾ।
ਕਿਉਂ, ਕੀ
ਡੱਕਿਆ ਪਤਾ ਨਹੀਂ ਕਾਹਦਾ ਹੁੰਦਾ ਜੀ, ਸਮਝ ਹੀ ਨਹੀਂ ਆਉਂਦੀ, ਸਮਝ ਹੀ ਨਹੀਂ ਆਉਂਦੀ।
ਹੈ?
ਬਾਗ ਜਾਂਦੇ ਆ, ਪਤੌੜ ਪਤੂੜ ਆਮ ਕਰ ਦਿੰਦੀਆਂ ਪਾਰਟੀਆਂ ਸਾਰੀਆਂ, ਪਤੌੜਾਂ ਦੀ ਬਾਗ ਜਾਂਦੇ ਲੋਕ, ਇਹਨਾਂ ਨੂੰ ਐ ਹੋ ਜਾਂਦਾ ਸਾਡੇ ਕਿ ਨਹੀਂ ਨਾ ਆਹ ਪਈ ਆ ਪਿੱਠ ਲਵਾਈ ਇਹਦੀ ਐਤਕੀ।
ਅੱਛਾ, ਪਤੌੜਾ। ਅੱਛਾ।
ਹਾਂ, ਪ- ਕਿੰਨਾ ਇਕੱਠ ਹੁੰਦਾ ਸੀ, ਦੁੱਧ ਦੀਆਂ ਥੈਲੀਆਂ ਆਉਂਦਿਆਂ ਨਾ, ਬੇਰ ਕਾਲਾ ਦੁੱਧ, ਚਾਹ ਪੀਣ ਦੀ ਚੰਗੀ ਅਗਲੀ ਨੂੰ ਬਾਗ ਜਾਂਦੇ ਸੀ।
ਹੂੰ ਹੂੰ
ਮੇਰੇ ਵਰਗੇ ਵਿਹਲੇ ਇੱਥੇ ਤੇ ਇਹਨੂੰ ਆਈ ਦੀ ਮੇਰੇ ਕਣੀ ਨਾ ਦੇਖ ਲਾ, ਸਫਾਇਆ ਕਰਤਾ ਇਹਦੀ।
ਹੂੰ ਅੱਛਾ, ਉਹ ਤਾਂ ਐਤਕੀ ਵੀ ਚੋਣਾਂ ਦੇ ਵਿੱਚ ਉਤਰੇ ਆ ਬਠਿੰਡਾ ਤੋਂ ਬੀਬਾ ਹਰਸਿਮਰਤ, ਪਹਿਲਾਂ ਵੀ ਐਮਪੀ ਰਹੇ ਆ, ਐਤਕੀ ਫਿਰ ਕਿਵੇਂ ਦੇਖਦੇ ਹੋ?
ਹਾਂ ਜੀ, ਇਹ ਜੀ ਰਲੇ ਹੋਏ ਨੇ। ਮਨਪ੍ਰੀਤ ਬਾਦਲ ਆ ਜਿਹੜਾ ਉਹਦਾ ਭਤੀਜਾ ਬਾਦਲ ਦਾ, ਇਹ ਇਹਨਾਂ ਨੇ ਦੇਖੋ ਤੋਂ ਜ਼ਮੀਨ ਦੇਤੀ ਉਹਨੂੰ। ਇਹ ਸਿਮਰਤ ਕੌਰ ਜਿੱਤ ਗਈ, ਉਹਨਾਂ ਨਾਲ ਸਮਝੌਤਾ ਕਰਕੇ ਆਪ ਅਸੀਂ ਰਹੇ ਇਹਦੇ ਮਗਰ, ਮਨਪ੍ਰੀਤ ਦੇ ਮਗਰ। ਸਾਡੇ ਪਿੰਡ ਵੀ ਆਇਆ ਰਮਦਾਸੀਆਂ ਵਾਲੀ ਤਾਂ ਅੱਡ ਪਾਰਟੀ ਬਣਾ ਲਈ ਸੀ, ਤਾਂ ਚਾਤਾ ਆਏ ਨੂੰ ਆਪਦੇ ਨੂੰ ਅੱਡ ਬਣਾ ਲਈ ਸੀ।
ਅੱਡ ਪਾਰਟੀ ਬਣਾ ਲਈ ਸੀ,
ਉਰੇ ਚੁੰਨੀਆਂ ਪਟਾ ਗਈ, ਉਹ ਐਂ ਕਰ ਗਈ, ਬਾਹ ਕਰ ਗਈ, ਇਹੋ ਜਿਹੇ ਪਖੰਡ ਕਰੇ ਬੰਦੇ ਨੇ। ਖੋਜੀ ਜੀ ਦਾੜੀ ਆ ਜੀ, ਉਰੇ ਫੂਲ ਜਾ ਇਹਦੇ ਇੱਥੇ ਫੂਲ ਜਾਏਗਾ ਉਰੇ।
ਅੱਛਾ ਠੀਕ।
ਤੇ ਇਹੀ ਜੀ ਕਰੀ ਸਾਡੇ ਨਾਲ ਤਾਂ ਇਹਨੇ। ਆਪਾਂ ਮੇਰੇ ਕੋਲੇ ਜੌਂਡੀਆਰ ਆ ਗਿਆ, ਆਇਆ ਆ ਗਿਆ, ਲੈ ਜੂ ਪੱਟ ਕੇ ਉਹ ਟਰੈਕਟਰ ਨੂੰ, ਫਲਾਨਾ ਕਰ ਦੂ, ਧਿਉਂਕਾ ਕਰ ਦੂ, ਇਹੋ ਜਿਹੇ ਫੈਂਟਰ ਸਿੱਟੇ ਜੀ ਇਹਨੇ ਬੰਦੇ ਨੇ। ਕਾਹਨੂੰ ਪੁੱਛਦਾ।
ਅੱਛਾ ਬਜ਼ੁਰਗ, ਜਿਹੜੀ ਗੱਲ ਆ ਵੀ ਲੋਕ ਸਿਆਣੇ ਹੋ ਗਏ ਪਹਿਲਾਂ ਨਾਲੋਂ?
ਸਿਆਣੇ ਦਾ ਹੋਏ ਸੀ ਤਾਈਓ ਇਹ ਭਗਵੰਤ ਮਾਨ ਜਿੱਤਿਆ ਸੀ ਜੀ।
ਹੂੰ
ਹੁਣ ਫੇਰ ਇਹ ਪਤਾ ਨਹੀਂ ਕਿਵੇਂ ਕਰਦੇ ਨੇ, ਕੋਈ ਨਾ ਕੋਈ ਮਿੱਠੀ ਗੋਲੀ ਦੇ ਜਾਂਦੇ ਨੇ ਕਿਸੇ ਨੂੰ। ਹੁਣ ਵਿੱਚ ਉਹਨੂੰ ਨਿੰਦਣ ਤੇ ਵੀ ਹੈਗੇ ਨੇ ਭਗਵੰਤ ਮਾਨ ਨੂੰ ਲੋਕ, ਵਾਧੂ ਵਾਧੂ ਨਿੰਦਣ ਤੇ ਹੈ।
ਅੱਛਾ, ਨਿੰਦਣ ਵਾਲਿਆਂ ਨਾਲ ਤਾਂ ਫਿਰ ਪੂਰਾ ਮੁਕਾਬਲਾ ਕਰਦੇ ਹੋਵੋਗੇ?
ਨਾ ਜੀ, ਆਈ ਨਹੀਂ ਪਹਿਲੀ ਹੋ ਤੁਸੀਂ। ਹਾਂ ਜਾਂ ਆਵਾਂ ਦੇਖਾਂਗੇ ਝੱਟ।
ਅੱਛਾ ਅੱਛਾ, ਜਿਹੜਾ ਕੋਈ ਨਿੰਦੂਗਾ ਤਾਂ ਉਹਦੇ ਨਾਲ ਝੱਟ ਦੇਖੋ।
ਹਾਂ ਆਉਣ ਦੇ। ਹਾਂ ਮੈਂ ਉਹਦੇ ਨੂੰ ਤਾਂ ਕਹਾਂਗੇ ਵੀ ਇਹ ਸਾਰੀ ਉੱਥੇ ਭੱਜ ਗਏ।
ਅੱਛਾ ਅੱਛਾ,
ਹਾਂ, ਸਾਰੇ ਉੱਥੇ ਮੋਦੀ ਕੋਲੇ ਉੱਡੀ ਜਾਂਦੇ ਨੇ, ਉਰੇ ਦਾ ਖੜਨ ਫਿਰ ਇਹਦੇ ਨਾਲ ਮੁਕਾਬਲਾ ਦਾ ਕਰਨਾ
ਹੂੰ ਲੋਕ ਵੀ ਕਹਿੰਦੇ ਕਹਿੰਦੇ ਭੁਲੇਖਾ ਜਿਹਾ ਪੈਣ ਲੱਗੇ ਵੀ ਸ਼ਾਮ ਨੂੰ ਕਿਹੜੀ ਪਾਰਟੀ ਚ, ਸਵੇਰੇ ਕਿਹੜੀ ਚ, ਐ ਐ ਚੱਲੀ ਜਾਂਦਾ ਵੀ ਲੋਕ ਮਿਲੀ ਜਾਂਦੇ ਆ, ਦੂਸਰੀ ਪਾਰਟੀਆਂ 'ਚ ਰਲੀ ਜਾਂਦੇ ਆ।
ਕਿਵੇਂ ਜੀ? ਵਿੱਚ ਫਿਰ ਦੁਗਲੇ ਬੰਦੇ ਰਲਦੇ ਆ ਜੀ, ਦੁਗਲੇ ਰਲਦੇ ਆ, ਜਿਹੜੇ ਸਹੀ ਆ ਉਹ ਤਾਂ ਨਹੀਂ ਰਲਦੇ ਗੇ।
ਹੂੰ ਅੱਛਾ, ਭਾਜਪਾ ਭਾਜਪਾ ਨੂੰ ਕਿਵੇਂ ਦੇਖਦੇ?
ਹਾਂ, ਮਾੜਾ ਮੋਟਾ ਦੇਖਣ ਨਹੀਂ, ਜਿਵੇਂ ਹੁਣ ਇਹ ਪਹਿਲਾਂ ਕਹਿੰਦੇ ਸੀ ਵੀ ਇਹਨਾਂ ਨੂੰ ਸੱਤਰ ਸਾਲ ਹੋ ਗਏ, ਕਦੇ ਕੈਪਟਨ ਬਣ ਜਾਂਦਾ, ਕਦੇ ਉਹ ਬਣ ਜਾਂਦਾ, ਕਦੇ ਉਹ ਬਣ ਜਾਂਦਾ, ਕਦੇ ਉਹ ਬਣ ਜਾਂਦਾ। ਵੀ ਐਤਕੀ ਇਹਨੂੰ ਮੌਕਾ ਦਿੱਤਾ ਸੀ ਇੱਕ, ਇਹ ਕਹਿੰਦੇ ਵੀ ਮੌਕਾ ਦਿੱਤਾ ਸੀ, ਇਹਨੇ ਤਾਂ ਜਮੀ ਭੱਠਾ ਪਥਿਆ ਤਾ ਪੰਜਾਬ ਦਾ। ਵੀ ਪਹਿਲਾਂ ਕਿਹੜਾ ਟਰਾਲੇ ਚੱਲਣ ਲਾਤੀ ਸੀ ਇਹਨਾਂ ਨੇ, ਪਹਿਲਾਂ ਵੀ ਆਹੀ ਹਾਲ ਸੀ ਹੈ, ਪਹਿਲਾਂ ਵੀ ਇਹੀ ਹਾਲ ਸੀ। ਪਹਿਲਾਂ ਕਿਹੜਾ ਕੈਪਟਨ ਕਿਸੇ ਦੇ ਦੱਸੋ, ਕੈਪਟਨ ਨੇ ਤਾਂ ਜਮੀ ਨਹੀਂ ਬੇੜੇ ਬੈਠੇ ਨੇ ਕੁਝ ਕਰਿਆ ਹਜੇ, ਇਹਨੇ ਤਾਂ ਮੋਟਰਾਂ ਮੋਟਰਾਂ ਲਵਾ ਦੀਆਂ, ਕੈਪਟਨ ਨੇ ਤਾਂ ਡਾਲ ਹੀ ਨਹੀਂ ਕਰਿਆ ਜੀ, ਡਾਲ ਜਮਾ।
ਅੱਛਾ, ਤੇ ਭਾਜਪਾ
ਹਾਂ, ਭਾਜਪਾ ਤਾਂ ਮੈਨੂੰ ਐ ਜਾਣਦਾ ਨਹੀਂ ਮੈਂ, ਭਾਜਪਾ ਇਹਨੂੰ ਕਹਿੰਦੇ ਨੇ ਜੀ ਮੋਦੀ ਨੂੰ, ਮੋਦੀ ਭਾਜਪਾ ਟੱਲ ਬਿਹਾਰੀ ਭਾਜਪਾ ਕਿਹੜਾ ਸੀ ਫਿਰ ਇਹਨਾਂ ਨਾਲ ਹੀ ਤੀ ਇਹੋ ਜੀ ਕੈਪਟਨ ਐਸੇ ਨਾਲ ਬਾਦਲ ਨਾਲ, ਉਦੋਂ ਵਧੀਆ ਸੀ।
ਮੋਦੀ ਨੂੰ, ਹਾਂ ਮੋਦੀ ਦੀ ਭਾਜਪਾ ਪਾਰਟੀ। ਹਾਂ ਉਹ ਪਹਿਲਾਂ ਸੀ, ਪਹਿਲਾਂ ਜੀ। ਹਾਂਜੀ ਹਾਂਜੀ, ਹਾਂ ਇਹਨਾਂ ਨਾਲ ਮਿਲ ਕੇ ਮਿਲ ਕੇ ਮਿਲ ਕੇ ਕੰਮ ਕਰਦੇ।
ਹਾਂ, ਉਦੋਂ ਵਧੀਆ ਸੀ।
ਹੂੰ
ਹੁਣ ਤਾਂ ਇਹ ਮੋਦੀ ਜਿੱਦੇ ਆਪਣੇ ਬੇੜਾ ਬਿਠਾ ਦੂ ਪੰਜਾਬ ਦਾ, ਜੇ ਕਿਤੇ ਇੱਧਰ ਆ ਗਿਆ ਆਊਗਾ ਜੀ, ਐਂ ਲੱਗਦਾ ਸਾਰੇ ਲੋਕ ਹੀ ਤੋਰਿਆ ਜਦੋਂ ਸਾਰੀ ਬਾਗੇ, ਇਹ ਕੈਪਟਨ ਬਾਗਿਆ ਉਧਰ ਹੀ, ਉਧਰ ਹੀ ਇਹਦਾ ਭਤੀਜਾ ਫਿਰਦਾ ਬਾਦਲ ਦਾ ਭੱਜਿਆ, ਉਧਰ ਹੀ ਆ ਦੂਜਾ ਬਣਿਆ ਜਿਹੜਾ ਕਾਂਗਰਸੀ, ਜਿਹੜਾ ਕਹਿੰਦੇ ਨਾ ਬਚੀ ਜਾ, ਉਹ ਕੀ ਆ ਉਹਦਾ ਨਾਂ ਯਾਰ, ਅਸੂ ਨੂੰ ਤਾਂ ਪਤਾ ਹੀ ਹੋਣਾ ਸੀ।
ਅੱਛਾ ਜੀ, ਅੱਛਾ, ਹੂੰ ਹੂੰ
ਆਹ ਇੱਕ ਇੱਕੋ ਹੀ ਜਿੱਤਿਆ ਕਾਂਗਰਸ ਚੋਂ, ਨਵੇਂ ਹੀ ਆਇਆ ਮੁੰਡਾ ਇਸ ਕਾਂਗਰਸ ਚ ਆ ਯਾਰ।
ਕਿਹੜਾ ਕਿਹੜਾ
ਹਾਂ, ਰਾਜ ਹੀ ਕੈਪਟਨ ਪਤਾ ਨਹੀਂ ਕੀ ਜਾਖੜ, ਹਾਂ ਉਸੀ ਹੋਈ ਉਹੀ ਆ ਬਸ, ਉਹੀ ਕੁਛ ਨਹੀਂ
ਜਾਖੜ? ਉਹ ਤਾਂ ਭਾਜਪਾ ਦਾ ਪ੍ਰਧਾਨ ਲਾਤਾ ਪੰਜਾਬ ਦਾ।
ਲਾਤਾ। ਉਹ ਸਾਰੇ ਫੜੇ ਗਏ ਸੀ ਇੱਕ ਬੱਸਾਂ 'ਚ। ਤੇ ਆਹ ਜੀ ਇੱਕ ਚੰਨੀ ਥੋੜਾ ਜਿਹਾ ਚੱਲ ਰਿਹਾ ਸੀ, ਇਹ ਵਧੀਆ ਕਰ ਗਿਆ ਸੀ, ਬਸੱਕ ਬੱਕਰੀਆਂ ਚੋਲੀਆਂ ਬਸੱਕ ਸੜਤੀਆਂ, ਉਹ ਕਰ ਗਿਆ, ਬਿੱਲ ਟੂਟੀਆਂ ਦੇ ਮਾਫ ਕਰ ਗਿਆ ਐਵੇਂ ਕਹਦੀ।
ਅੱਛਾ, ਕਿਵੇਂ ਦੇਖਦੇ ਹੋ?
ਮੈਂ ਤੁਹਾਨੂੰ ਦੱਸਦਾ ਜੀ ਗੱਲ, ਸਾਡੇ ਜੀ ਟੀਕਾ ਲੱਗਿਆ ਹੋਇਆ ਹੈਗਾ ਸੱਤਰ ਸਾਲਾਂ ਦਾ।
ਅੱਛਾ,
ਜਿਹੜਾ ਸੱਤਰ ਸਾਲਾਂ ਦਾ ਟੀਕਾ ਹੁਣ ਲੋਟ ਆਇਆ, ਭਗਵੰਤ ਮਾਨ ਨੇ ਸਾਨੂੰ ਹਿਸਾਬ ਚ ਕਰਿਆ, ਉਹਨੇ ਵਧੀਆ ਸਾਨੂੰ ਦਵਾਈ ਦਿੱਤੀ ਹੈ ਵੀ।
ਸੱਤਰ ਸਾਲਾਂ ਦਾ ਟੀਕਾ ਕਿਹੋ ਜਿਹਾ ਸੀਗਾ?
ਉਹ ਕਾਂਗਰਸ ਤੇ ਅਕਾਲੀ,
ਹੈ?
ਮਾੜਾ ਬੰਦ ਕਰੋ ਜੀ, ਤੁਹਾਨੂੰ ਵਧੀਆ ਨਹੀਂ
ਕਾਂਗਰਸ ਤੇ ਅਕਾਲੀ ਆਏਂਗੇ ਜੀ, ਤੇ ਉਹਨਾਂ ਨੇ ਸਾਨੂੰ ਫ- ਸਾਡੀ ਫੱਟੀ ਪੋਚਤੀ ਬਾਈ ਜੀ, ਤੇ ਹੁਣ ਸਾਨੂੰ ਸੁਰਤ ਆਈ ਹੈ ਮਾੜੀ ਜੀ।
ਅੱਛਾ ਅੱਛਾ ਅੱਛਾ,
ਪਹਿਲਾਂ ਵੋਟਾਂ ਦਾ ਪਤਾ ਨਹੀਂ
ਹੁਣ ਜਾਗ ਗਏ।
ਜਮਾ ਜਾ ਅੱਗੇ ਜੀ।
ਹੂੰ।
ਇੱਕ ਭਾਜਪਾ ਵਾਲਿਆਂ ਨੂੰ ਤਾਂ ਅਸੀਂ ਪਿੰਡ ਦੇ ਵਿੱਚ ਵੜਨ ਵੀ ਨਹੀਂ ਦੇਣਾ।
ਅੱਛਾ, ਨੀਂਦ ਕਿਉਂ ਆਈ ਪਈ ਸੀ ਫਿਰ ਪਹਿਲਾਂ,
ਪਹਿਲਾਂ ਹੀ ਬੁੱਧੂ ਬਣਾ ਰੱਖੇ ਸੀ, ਬਸ ਬ- ਮੋਟਰਾਂ ਲਾਤੀਆਂ ਮਾੜੀਆਂ ਜਿਹੀਆਂ, ਕਿਤੇ ਕੁਛ ਦੇਤਾ, ਕਿਸੇ ਹਜ਼ਾਰ ਰੁਪਇਆ ਦੇਤਾ, ਪੰਜ ਸੌ ਦੇਤਾ, ਐਂ ਬੁੱਧੂ ਬਣਾ ਰੱਖੇ ਸੀਗੇ।
ਕਿਹੜੀਆਂ ਗੱਲਾਂ ਕਰਕੇ?
ਬਾਦਲ ਨੇ ਕਰਿਆ ਉਹ ਤਾਂ ਵੱਡਾ
ਤਾਂ ਬਾਤ
ਅੱਛਾ, ਲੋਕਾਂ ਨੂੰ ਸਹੀ ਦੱਸਿਓ ਵੀ ਮੁਫਤ ਚਾਹੀਦਾ ਜਾਂ ਰੁਜ਼ਗਾਰ ਕੰਮ ਚਾਹੀਦਾ?
ਮੋਟਰਾਂ ਦਾ ਕੰਮ ਚਾਹੀਦਾ।
ਕੰਮ ਚਾਹੀਦਾ ਜੀ।
ਆਪਾਂ ਦਾ ਕੰਮ ਚਾਹੀਦਾ ਜੀ।
ਹਾਂ,
ਆਹ ਗਲਤ ਹੈ
ਹਾਂਜੀ,
ਇਹ ਫਿਰ ਮੁਫਤ ਕਿਉਂ ਦੇ ਕੇ ਲੋਕਾਂ ਨੂੰ ਭਰਮਾਉਂਦੇ ਆ?
ਗੱਲਾਂ ਹੈ ਜਿਹੜੀਆਂ
ਉਹੀ ਤਾਂ ਗੱਲ ਕਰਦਾ ਜੀ, ਬੁੱਧੂ ਬਣਾਏ ਹੋਏ ਸੀਗੇ।
ਅੱਛਾ, ਵੀ ਲੋਕਾਂ ਨੂੰ ਮੁਫਤ ਤਾਂ ਨਹੀਂ ਚਾਹੀਦਾ?
ਹਾਂਜੀ, ਨਾ ਮੁਫਤ ਨਹੀਂ ਚਾਹੀਦਾ, ਪੈਸੇ ਲਓ ਕੰਮ ਹੋਵੇ।
ਹਾਂ, ਵੀ ਕੰਮ ਕੰਮ ਮਿਲੇ ਸਾਨੂੰ।
ਹੁਣ ਭਗਵੰਤ ਮਾਨ ਸਾਹਿਬ ਨੇ ਐਮਸੀ।
ਅਸੀਂ ਅੱਜ ਵੀ ਭਗਵੰਤ ਮਾਨ ਨੂੰ ਗਲਤ ਕਹਿੰਦੇ ਆ ਜੀ, ਆਹ ਗੱਲ ਗਲਤ ਕਰੀ ਜਿਹੜੀਆਂ ਜੁੰਟਾਂ ਜਾਂ ਆਹ ਕਰਤੀਆਂ ਸਸਤੀਆਂ ਕਰਤੀਆਂ ਨਾ ਇਹ,
ਹਾਂਜੀ, ਕਿਵੇਂ ਕਿਵੇਂ?
ਯੂਨਿਟਾਂ ਲਾਤੀਆਂ ਕਰ ਰਹੀਆਂ ਤੇ ਆ ਫਰੀ ਨਹੀਂ ਕਰਦਾ
ਹਾਂ ਇਹ ਫਰੀ ਨਹੀਂ ਕਰਨੀਆਂ ਸੀ।
ਅੱਛਾ, ਸਸਤੀ ਕਰਨੀ ਯੂਨਿਟ।
ਹਾਂ ਘਟਾਉਣ ਦਾ
ਹਾਂ ਵੀ ਘਟਾ ਦਿੰਦੇ
ਹੂੰ।
ਵੀ ਆਹ ਜਮਾ ਫਰੀ ਨਹੀਂ ਕਰਨੀ ਸੀ। ਤਿੰਨ ਸੌ ਅੱਸੀ ਸੌ ਕਰੀਏ ਕਿ ਤਿੰਨ ਸੌ ਛੇ ਸੌ,
ਅੱਛਾ, ਛੇ ਸੌ ਛੇ ਸੌ ਦੋ ਮਹੀਨਿਆਂ ਦੀ।
ਫੀਸ ਹੋ ਗਈ ਦੋ ਮਹੀਨੇ।
ਹਾਂ ਇਹ ਨਹੀਂ ਕਰਨੀ ਸੀ, ਮਾੜਾ ਜਿਹਾ ਰੇਟ ਘਟਾਉਣ ਦਾ।
ਅੱਛਾ, ਵੀ ਫ੍ਰੀ ਵਾਲਾ ਨਹੀਂ ਚਾਹੀਦਾ।
ਹਾਂਜੀ ਮੇਰਾ ਇਹ ਵਾਅਦਾ ਸੀ।
ਇਹਦਾ ਫਿਰ ਪੈਸੇ ਆਉਣਗੇ ਕਿੱਥੋਂ ਜੀ?
ਹਾਂ ਇਹ ਚਾਹੀਦਾ। ਇੱਕ ਆਪਣਾ
ਇਹ ਪੈਸੇ ਆਉਣਗੇ ਕਿੱਥੋਂ ਇਹਦੇ ਕੋਲੇ?
ਹੈ ਜੀ। ਹੂੰ
ਇਹ ਇੱਕ ਇਹਦੇ ਕੋਲ ਮਾਰ ਪੈਂਦੀ ਹੈ ਜੀ। ਐਤਕੀ ਜੀਰੀਆਂ ਲਾਉਣ ਵੇਲੇ ਹੜ੍ਹ ਆ ਗਏ, ਇਹਦੇ ਗੜੇ ਪੈ ਜਾਂਦੇ ਨਾ ਵੀ ਹਾਂ ਉਹ ਦੇਣਾ ਪੈਂਦਾ।
ਹੂੰ। ਵੀ ਉਹ ਵੀ ਮੁਆਵਜ਼ਾ ਦੇਣਾ ਪੈਂਦਾ।
ਇਹ ਤਾਂ ਕਹਿੰਦਾ ਵੀ ਮੈਂ ਜੇ ਕਿਸੇ ਦੀ ਮੁਰਗੀ ਮਰ ਗਈ ਉਹ ਵੀ ਦੇਊਂਗਾ, ਫਿਰ ਦੇਊ ਕਿੱਥੋਂ ਜੀ?
ਹਾਂਜੀ।
ਇੱਕ ਮੈਂ ਬੇਨਤੀ ਹੋਰ ਕਰਨੀ ਜੀ, ਆ ਬੱਸਾਂ ਵਾਲਾ ਫਰੀ ਬਹੁਤ ਕਰਿਆ ਗਲਤ ਬੁੜੀਆਂ ਦਾ ਜੀ।
ਬੁੜੀਆਂ ਚੜੀ ਜਾਂਦੀਆਂ ਜੀ ਇਹ ਚ, ਬੁੜੀਆਂ ਬੁੜੀਆਂ ਡੱਕ ਦਿੰਦੀਆਂ ਬੱਸਾਂ।
ਇਹ ਭਗਵੰਤ ਮਾਨ ਨੇ ਬਹੁਤ ਗਲਤ ਕਰੀ ਗੱਲ ਆ। ਕਿਰਾਇਆ ਚੱਲਦਾ ਸੀ ਵਧੀਆ ਚੱਲਦਾ ਸੀ ਸਾਰਾ ਕੁਛ ਜੀ।
ਹਾਂ ਬਹਿੰਦੀਆਂ ਨਾ ਬਹਿੰਦੀਆਂ ਬੁੜੀਆਂ
ਹਾਂ ਹੁਣ ਸਾਡੇ ਬੱਸਾਂ ਵਾਲੇ ਡਰਾਈਵਰਾਂ ਦੇ ਮੂਹਰੇ ਪੈ ਜਾਂਦੀਆਂ ਬੱਸਾਂ ਦੇ।
ਅੱਛਾ
ਇਹ ਬਹੁਤ ਗਲਤ ਕਰਿਆ ਕੰਮ, ਇਹ ਤਾਂ ਜਮੀ ਨਹੀਂ ਕਰਨਾ
ਅੱਛਾ,
ਆਧਾਰ ਕਾਰਡ ਲੈ ਕੇ
ਸੀ।
ਬਾਬਾ ਕਿਵੇਂ ਦੇਖਦੇ ਹੋ ਬੁੜੀਆਂ ਵਾਲਾ ਫਿਰ?
ਫਿਰ ਅਸੀਂ ਕਹਿੰਦੇ ਵੀ ਆਧਾਰ ਕਾਰਡ ਰੱਖਦੀ ਜੀ ਜੇਬ 'ਚ,
ਤਾਂ ਜੇਬ 'ਚ ਰੱਖਦੀ ਆ
ਹੂੰ
ਬਸ ਫੜਾ ਦਿੰਦੀਆਂ, ਡਰਾਈਵਰ ਨੂੰ ਲੱਗਦੀਆਂ ਵੀ ਬਹੁਤ ਆ ਗਈਆਂ ਸਵਾਰੀਆਂ ਚੱਲੀਏ।
ਬਿਜਲੀ ਲੈ ਆਉਣਾ
ਜਦੋਂ ਜਦੋਂ ਟਿਕਟਾਂ ਕੱਟਣ ਲੱਗਦੇ ਆ, ਮੈਂ ਮਾਨਸਾ ਤੋਂ ਆਇਆ ਪਰਸੋਂ ਜੀ, ਤਿੰਨ ਜਣਿਆਂ ਨੇ, ਇੱਕ ਤਾਂ ਮੈਂ, ਦੋ ਜਣਿਆਂ ਨੇ ਹੋਰ ਟਿਕਟ ਕਟਾਈ ਹੈ, ਬੱਸ ਭਰੀ ਹੋਈ ਸੀ ਬੁੜੀਆਂ ਦੀ।
ਬੁੜੀਆਂ।
ਹਾਂ
ਅੱਛਾ, ਹਾਂ ਬਾਬਾ,
ਬੁੜੀਆਂ ਨੇ ਤਾਂ ਨਹੀਂ ਇਹ ਬਾਲੇ ਸੱਟ ਕਰ ਰਿਹਾ, ਸਾਡੀ ਰੋਟੀ ਨਹੀਂ ਪਕਾਉਂਦੀਆਂ, ਉਹਦਾ ਮਾਨਸੇ ਹੀ ਰਹਿੰਦੀਆਂ ਨੇ
ਰੋਟੀ ਨਹੀਂ ਪਕਾਉਂਦੇ ਹੁਣ।
ਬੱਸਾਂ ਤੇ
ਬੱਸਾਂ ਤੇ। ਹਾਂ, ਕਾਰਡ ਕੱਢਿਆ ਫੜਾਇਆ, ਕਾਰਡ ਕੱਢਿਆ ਫੜਾਇਆ, ਘਰੇ ਜਮੇ ਛੱਡ ਤੇ ਬੁਲਾਉਣਾ ਵੀ ਹਟ ਗਏ ਸਾਨੂੰ ਤਾਂ, ਬੁਲਾਉਣੋਂ ਵੀ ਹਟ ਗਏ, ਤੈਂ ਕੀ ਰਹਿਣਾ ਮੈਂ ਜਾਂਦੀ ਆ
ਘਰੇ ਕੰਮ ਛੱਡ ਤੇ ਬੁੜੀਆਂ ਨੇ ਹੈਂ। ਅੱਛਾ, ਘਰੇ ਕਲੇਸ਼ ਵੱਧ ਗਿਆ ਹੈ ਵੀ ਮਾੜੀ ਜਿਹੀ ਲੜਾਈ ਹੁੰਦੀ ਆ ਹੁਣ, ਪਹਿਲਾਂ ਤਾਂ ਕਿਰਾਏ ਤੋਂ ਡਰਦੀ, ਹੁਣ ਪੈਂ ਚੜ ਜਾਂਦੀ ਹੈ।
ਪੂਰਾ ਡੰਡੋ ਡੰਡੇ ਐਂ ਚੜ ਜਾਂਦੇ। ਮੈਂ ਜਾਊਂ ਜੇ ਜ- ਮੇਰਾ ਕੰਮ ਆ ਨਾ ਕਹੂੰ ਮੈਂ ਜਾਊਂ ਲੈ।
ਅੱਛਾ, ਵੀ ਮੈਂ ਫ੍ਰੀ ਵਗ ਜੂ ਵੀ ਤੁਸੀਂ ਕਿਉਂ?
ਹਾਂ ਹਾਂ, ਮੈਂ ਫੇਰ ਹੀ ਵਗ ਜਾਊਂ। ਲੈ ਕਿੱਡੀ ਕੁ ਗੱਲ ਹੈ,
ਹਾਂ।
ਦੁੱਧ ਪਾਉਣ।
ਫੇਰ ਹੀ ਜਾ ਕੇ ਐ ਨਹੀਂ ਪਤਾ ਕੀ ਕਰੀ ਜਾਵੇ ਮਾਨਸਾ।
ਅੱਛਾ, ਇਹ ਤਾਂ ਇਹ ਤਾਂ ਦੇਖੋ ਗੱਲਾਂ ਨੇ। ਬਾਬਾ ਕਹਿੰਦਾ ਵੀ ਸਾਡੇ ਨਾਲ ਤਾਂ ਜਦੋਂ ਪਹਿਲਾਂ ਲੜਾਈ ਹੋ ਜਾਂਦੀ ਤਾਂ ਘਰੇ ਤਾਂ ਬਹਿ ਜਾਂਦੀ, ਹੁਣ ਤਾਂ ਲੜ ਕੇ ਕਹਿੰਦੀ ਵੀ ਫ੍ਰੀ ਹੈ, ਮੈਂ ਤਾਂ ਚੱਲੀ ਆ।
ਹਾਂ ਹਾਂ ਪੈਸੇ ਨਹੀਂ ਨਾ ਮੰਗਣੇ ਪੈਂਦੇ।
ਹਾਂਜੀ।
ਹਾਂਜੀ ਕੀ ਦੱਸੀਏ,
ਇਹ ਗੱਲ ਕੋ ਸੋਚ ਲਾ ਹੋਰ ਕੋਈ ਗੱਲ ਤਾਂ
ਅੱਛਾ, ਮੈਨੂੰ ਐ ਦੱਸੋ ਵੀ ਭਾਜਪਾ ਵਾਲਾ ਕੀ ਸੀਨ ਹੈ ਪਿੰਡ ਦੇ ਵਿੱਚ, ਕੰਮ ਕਿੰਨੇ ਕੁ ਹੋਇਆ ਹੁਣ ਤੱਕ?
ਸਾਡੇ ਕੋਈ ਮੈਨੂੰ ਤਾਂ ਕੋਈ ਦਿੰਦਾ ਨਹੀਂ ਜੀ,
ਭਾਜਪਾ ਵਾਲਿਆਂ ਨੇ ਤਾਂ ਕੁਝ ਕਰਿਆ ਹੀ ਨਹੀਂ।
ਨਹੀਂ, ਜੇ ਆਪਾਂ ਸਰਕਾਰ ਦੀ ਗੱਲ ਕਰਦੇ ਹਾਂ, ਆਮ ਆਦਮੀ ਪਾਰਟੀ ਜਾਂ ਜਦੋਂ ਦੀ ਸਰਕਾਰ ਬਣੀ ਹੈ ਪਿੰਡ 'ਚ ਕੰਮ ਹੋਏ?
ਸਾਡੇ ਪਿੰਡ 'ਚ ਤਾਂ ਕੋਈ
ਉਦੋਂ ਜਦੋਂ ਭਾਜਪਾ ਜੀ ਬਾਦਲ ਨਾਲ ਰਲੇ ਹੋਏ ਸੀਗੇ, ਉਹ ਤੀ ਕੀ ਤੀ ਉਹਦਾ ਨਾਂ ਵਾਜਪਾਈ, ਉਦੋਂ ਕੰਮ ਬਹੁਤ ਵਧੀਆ ਹੁੰਦੇ ਸੀ।
ਹੂੰ ਹੂੰ
ਪੰਜਾਬ ਨੂੰ ਦੋ ਰੁਪਏ ਤੇਲ ਵੀ ਸਸਤਾ ਸੀਗਾ, ਉਹ ਲੈਤੀ ਹੋਈ ਸੀ ਸਬਸਿਡੀ ਬਾਦਲ ਨੇ ਦੋ ਰੁਪਏ।
ਅੱਛਾ।
ਜਿੰਨਾ ਚਿਰ ਭਾਜਪਾ ਦੀ ਸਰਕਾਰ ਰਹੀ ਉਦੋਂ ਹੋ ਰਿਹਾ ਸਮਝ ਲਾ ਇਹਦੇ ਨਾਲ ਮਿਲ ਕੇ ਦੋ ਰੁਪਏ ਡੀਜ਼ਲ ਸਸਤਾ ਰਿਹਾ ਜੀ।
ਹੂੰ ਹੂੰ ਹੂੰ
ਐਵੇਂ ਨਹੀਂ ਕਹਿੰਦਾ ਜੀ ਮੈਂ ਵੀ ਐਵੇਂ ਕਹਿਣਾ ਕੋਈ ਆਪਣੀ ਤਾਂ ਤੇ ਕਹਿੰਦਾ ਨਾ ਹੈਗਾ ਸੀ ਨਾ ਉਦੋਂ ਦਾ।
ਹੂੰ
ਫਿਰ ਉਹ ਇੱਕੋ ਲੱਗਤੀ ਜਦੋਂ ਉਹਦਾ ਮਰ ਗਿਆ ਵਿਚਾਰਾ, ਪਤਾ ਨਹੀਂ ਕਿਵੇਂ ਹੋਇਆ, ਪਤਾ ਨਹੀਂ ਸਰਕਾਰ ਹਟ ਗਈ ਇਹਨਾਂ ਦੀ, ਉਦੋਂ ਘਟ ਗਿਆ, ਇੱਕੋ ਲੱਗਤੀ ਵੱਧ ਗਿਆ।
ਸੋਨੇ ਦਾ ਭਾਅ ਇੰਨਾ ਚੜ ਗਿਆ, ਸੱਤਰ ਤੋਂ ਟੱਪ ਗਿਆ।
ਹਾਂ, ਲੈ ਹੀ ਨਹੀਂ ਸਕਦਾ ਜੀ ਸੋਨਾ ਦਾ,
ਸੱਤਰ ਤੋਂ ਟੱਪ ਗਿਆ ਨਾ ਜੀ ਸਿਉਣਾ ਚ
ਹੈ ਜੀ।
ਸੇ ਉਹਨਾਂ ਦਾ ਕੋਈ ਲੈ ਹੀ ਨਹੀਂ ਸਕਦਾ, ਗਰੀਬ ਤਾਂ ਲੈ ਨਹੀਂ ਸਕਦਾ।
ਨਾ ਕੋਈ
ਹਾਂ, ਵੇਚ ਤਾਂ ਸਕ ਦੇਵੇ,
ਹਾਂਜੀ ਹਾਂਜੀ।
ਬਾਈ ਸਾਡੇ ਪਿੰਡ ਦੀ ਗਗਨ ਮਾਨ ਹੈ ਜੀ,
ਵੇਚ ਤਾਂ ਸਕ ਦੇਵੇ।
ਹੂੰ
ਤੇ ਭਗਵੰਤ ਮਾਨ ਦੇ ਆਪਣਾ ਕੈਪਟਨ ਮੰਤਰੀ ਹੈ ਜੀ।
ਅੱਛਾ।
ਸਾਡੇ ਪਿੰਡ ਦੀ ਉਹਨੇ ਸਹੂਲਤ ਪੂਰੀ ਬਣਾਤੀ, ਕਹਿੰਦੀ ਵੀ ਗਾਹਾਂ ਵੀ ਬਣਾਉ ਜੇ ਤੁਸੀਂ ਵਧੀਆ ਰਹੋਗੇ।
ਅੱਛਾ, ਇੱਥੋਂ ਦੀ ਅਨਮੋਲ ਗਗਨ।
ਅਨਮੋਲ ਗਗਨ ਸਾਡੇ ਸਾਡੀ ਹੈ, ਸਾਡੇ ਚਾਚੇ ਦੀ ਕੁੜੀ ਹੈ।
ਅੱਛਾ।
ਤੇ ਉਹਨਾਂ ਨੇ ਵੀ ਹੁਣ ਤਾਂ ਸਾਨੂੰ ਸਾਡੇ ਟੂਰਨਾਮੈਂਟਾਂ ਦੇ ਤੇ ਸਾਡੇ ਬਹੁਤ ਸਹੂਲਤਾਂ ਬਣਾਈਆਂ ਵਿਚਾਰੇ ਨੇ।
ਅੱਛਾ, ਕਿਆ ਜੀ?
ਦਸ ਲੱਖ ਰੁਪਇਆ ਦੇ ਦਾ ਗਗਨ ਮਾਨ ਨੇ।
ਅੱਛਾ,
ਹਾਂ, ਵੀ ਕੋਈ ਕੰਮ ਤੇ ਲਾ ਦੇ ਤੁਸੀਂ।
ਵੀ ਪਿੰਡ ਵਾਸਤੇ ਕੰਮ ਤਾਂ ਕਰ ਰਹੀ ਹੈ।
ਕਰੋ ਲਾਓ ਕਹਿੰਦੀ ਲਾਓ ਇੱਟ ਲਾਓ, ਕਹਿੰਦੀ ਉੱਥੇ ਲਾਓ, ਜੇ ਲਾਈ ਜਾਓ,
ਹਾਂ ਹਾਂ, ਕਰ ਕਰਦੀ ਹੈ ਜੀ। ਹਲੇ ਕਹਿੰਦੀ ਮੈਂ ਹੋਰ ਵੀ ਕਰੂੰ ਜੀ। ਹਾਂ, ਨਾਲੇ
ਹਾਂਜੀ
ਜੇ ਕਹਿੰਦੀ ਇੱਟਾਂ ਲਾਈ ਜਾਓ, ਮੈਂ ਪੈਸੇ ਭੇਜਣ ਵਾਲੀਆਂ।
ਹਾਂ ਠੀਕ ਹੈ।
ਹਾਂ ਜੀ, ਬਹੁਤ ਵਧੀਆ ਕਰੀ ਜਾਂਦੇ ਆ ਕੰਮ ਉਹ।
ਵੀ ਤੁਸੀਂ ਚੁਣਿਆ ਹੁਣ ਦੇਖੋ ਪਿੰਡ ਵਾਲੇ ਪਿੰਡ ਵਾਸਤੇ ਤਾਂ ਕਰਨਾ ਚਾਹੀਦਾ।
ਹਾਂ ਜੀ, ਕਰਦੇ ਆ ਕਰਦੇ ਆ ਜੀ, ਮਾਨਦਾਨ ਪੂਰਾ ਕਰਦੇ ਆ ਸਾਡਾ।
ਨਾਲੇ ਸਾਡੇ ਜ਼ਿਲ੍ਹੇ 'ਚ ਨਹੀਂ ਜਿੱਤੀ, ਬਾਹਰ ਜਿੱਤੀ ਹੈ ਸੰਗਰੂਰ 'ਚ। ਹਾਂ, ਕੰਮ ਸਾਡੇ ਕਰਦੇ।
ਹਾਂ ਸਹੀ ਹੈ, ਸਹੀ ਹੈ। ਅੱਛਾ, ਮੈਂ ਕਹਿੰਦਾ ਵੀ ਐਤਕੀ ਸਿਆਣੇ ਸਿਆਣੇ ਹੋ ਗਏ ਬਾਬਾ ਲੋਕ ਐਤਕੀ।
ਬਾਹਰ ਹੀ ਜਿੱਤੀ ਆ, ਪਤਾ ਨਹੀਂ
ਹਾਂ ਹਾਂ, ਠੀਕ ਹੋ ਗਏ ਜੀ, ਸਾਰੇ ਸਿਆਣੇ ਹੋ ਗਏ।
ਹੁਣ ਸਮਝਦਾਰ ਹੋ ਗਈ ਜੀ ਵੋਟ,
ਹਾਂ,
ਹੈ ਜੀ।
ਅਗਲਾ ਸੋਚ ਕੇ ਪਾਇਆ ਕਰੂਗਾ।
ਅੱਛਾ, ਹੁਣ ਗੱਲਾਂ 'ਚ ਤਾਂ ਨਹੀਂ ਆਉਂਦੇ?
ਨਹੀਂ ਆਉਂਦੇ, ਉਹ ਕੰਮ ਗਿਆ ਜੀ।
ਨਹੀਂ ਹੁੰਦਾ। ਭਗਵੰਤ ਮਾਨ ਨੂੰ ਕਿੰਨਾ ਮਾੜਾ ਆਖੀ ਜਾਣ, ਐ ਨਹੀਂ ਗੱਲਾਂ 'ਚ ਨਹੀਂ ਆਉਂਦੇ ਹੁਣ।
ਹਾਂ, ਹੁਣ ਗੱਲਾਂ 'ਚ ਨਹੀਂ ਆਉਂਦੇ।
ਐ ਗੱਲਾਂ ਨਾਲ ਮਾੜਾ ਨਹੀਂ।
ਨਾ ਨਾ ਜੀ।
ਬਾਬੇ ਹੋ ਗਏ ਸਿਆਣੇ ਬਈ, ਪਿੰਡ ਖਿੱਲਣ ਬੈਠੇ ਆ। ਬਾਬੇ ਕਹਿੰਦੇ ਵੀ ਹੁਣ ਅਸੀਂ ਪੂਰੇ ਸਿਆਣੇ ਆ, ਸਾਨੂੰ ਸਹੂਲਤਾਂ ਨਾ ਦਿਓ, ਸਾਨੂੰ ਮੁਫਤ ਨਾ ਦਿਓ, ਸਾਨੂੰ ਤਾਂ ਰੁਜ਼ਗਾਰ ਦੇ ਦਿਓ। ਅਸੀਂ ਰੁਜ਼ਗਾਰ ਮਿਲ ਗਿਆ ਤਾਂ ਕਮਾ ਕੇ ਵੀ ਖਾ ਲਾਂਗੇ, ਲੈ ਕੇ ਵੀ ਖਾ ਲਾਂਗੇ, ਹਰ ਇੱਕ ਚੀਜ਼ ਜਿਹੜੀ ਆਪਣੇ ਪੈਸਿਆਂ ਦੇ ਨਾਲ ਕਮਾ ਲਾਂਗੇ। ਪਿੰਡ ਖਿੱਲਣ ਦੇ ਵਿੱਚ ਬੈਠੇ ਆ, ਰਾਏ ਜਿਹੜੀ ਲੋਕਾਂ ਦੀ ਉਹ ਤੁਸੀਂ ਸੁਣੀ ਹੈ, ਬਜ਼ੁਰਗਾਂ ਨੇ ਕਿਸ ਤਰੀਕੇ ਦੇ ਨਾਲ ਦੱਸਿਆ ਵੀ ਕਿਹੜੀ ਪਾਰਟੀ ਵਧੀਆ ਕੰਮ ਕਰਦੀ ਹੈ ਤੇ ਕਿਸ ਪਾਰਟੀ ਨੇ ਪੰਜਾਬ ਦੇ ਲਈ ਕੰਮ ਨਹੀਂ ਕੀਤਾ। ਤਾਂ ਹੁਣ ਦਾਅਵੇ ਨੇ ਜਿਹੜੇ ਉਹ ਕਿਸ ਤਰੀਕੇ ਨਾਲ ਦੇਖਦੇ ਹੋ, ਤੁਸੀਂ ਵੀ ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਹਾਂ ਇੱਕ ਨਵੀਂ ਸੱਥ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।